ਤਿੰਨ ਮੁਸਾਫਰਾਂ ਦੀ ਖੋਜ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ, ਜਦੋਂ ਸੰਤ, ਫਕੀਰ ਅਤੇ ਰੱਬ ਦੇ ਭਗਤ ਸ਼ਹਿਰਾਂ ਦੀਆਂ ਗਲੀਆਂ ਵਿੱਚ ਆਮ ਹੀ ਦਿਖਦੇ ਸਨ। ਉਹਨਾਂ ਦਿਨਾਂ ਵਿੱਚ ਇੱਕ ਨਗਰੀ ਦੇ ਬਾਹਰੀ ਹਿੱਸੇ ਵਿੱਚ ਕਾਸਿਮ ਬਾਬਾ ਨਾਮ ਦਾ ਇੱਕ ਫਕੀਰ ਵਸਦਾ ਸੀ। ਉਸ ਦੀਆਂ ਅੱਖਾਂ ਵਿੱਚ ਅਜੀਬ ਚਾਨਣ, ਬੋਲਾਂ ਵਿੱਚ ਠੰਡਕ ਅਤੇ ਹਾਸੇ ਵਿੱਚ ਰੱਬ ਦੀ ਝਲਕ ਮਿਲਦੀ ਸੀ। ਉਹ ਇੱਕ ਸਧਾਰਨ ਝੌਂਪੜੀ ਵਿੱਚ ਰਹਿੰਦਾ ਸੀ, ਜੋ ਦਰੱਖਤਾਂ ਨਾਲ ਘਿਰੇ ਮੈਦਾਨ ਵਿੱਚ ਸੀ। ਲੋਕ ਦੂਰੋਂ ਦੂਰੋਂ ਉਸ ਕੋਲ ਆਉਂਦੇ, ਆਪਣੇ ਦੁੱਖ ਸਾਂਝੇ ਕਰਦੇ ਅਤੇ ਸ਼ਾਂਤੀ ਪ੍ਰਾਪਤ ਕਰਦੇ। ਇੱਕ ਦਿਨ ਜਦੋਂ ਮੌਸਮ ਠੰਡਾ ਸੀ ਅਤੇ ਹਵਾਵਾਂ ਵਿੱਚ ਇੱਕ ਨਵੀਂ ਤਾਜ਼ਗੀ ਸੀ, ਤਿੰਨ ਮੁਸਾਫਰ ਉਸ ਨਗਰੀ ਵਿੱਚ ਆਏ। ਇਹ ਤਿੰਨੇ ਵੱਖਰੇ ਸੁਭਾਅ ਦੇ ਸਨ, ਪਰ ਇੱਕੋ ਮੰਜ਼ਿਲ ਦੀ ਖੋਜ ਵਿੱਚ ਸਨ: ਸੱਚ, ਸ਼ਾਂਤੀ ਅਤੇ ਰੱਬ ਦੀ ਨੇੜਤਾ। ਅਮੀਰ, ਇੱਕ ਧਨਵਾਨ ਵਪਾਰੀ, ਜਿਸ ਦੀ ਦੌਲਤ ਦੇ ਬਾਵਜੂਦ ਦਿਲ ਵਿੱਚ ਬੇਚੈਨੀ ਸੀ। ਉਸ ਨੂੰ ਆਪਣੀ ਦੌਲਤ ਵਿੱਚ ਕੋਈ ਸਕੂਨ ਨਹੀਂ ਮਿਲਦਾ ਸੀ। ਸ਼ੇਰ, ਇੱਕ ਨੌਜਵਾਨ ਤਲਵਾਰਬਾਜ਼, ਜਿਸ ਨੇ ਜੰਗਾਂ ਵਿੱਚ ਜਿੱਤਾਂ ਹਾਸਲ ਕੀਤੀਆਂ, ਪਰ ਅੰਦਰੋਂ ਆਪਣੇ ਪਾਪਾਂ ਦਾ ਬੋਝ ਮਹਿਸੂਸ ਕਰਦਾ ਸੀ। ਸਾਦਿਕ, ਇੱਕ ਸਿੱਧਾ ਸਾਦਾ ਪਿੰਡਾਂ ਵਾਸੀ, ਜਿਸ ਦੀ ਜ਼ਿੰਦਗੀ ਵਿੱਚ ਕੋਈ ਵੱਡੀ ਕਹਾਣੀ ਨਹੀਂ ਸੀ, ਪਰ ਦਿਲ ਵਿੱਚ ਰੱਬ ਨੂੰ ਜਾਣਨ ਦੀ ਤੀਬਰ ਇੱਛਾ ਸੀ। ਤਿੰਨੇ ਮੁਸਾਫਰਾਂ ਨੇ ਸ਼ਹਿਰ ਦੇ ਲੋਕਾਂ ਤੋਂ ਪੁੱਛਿਆ ਕਿ ਕੋਈ ਅਜਿਹਾ ਸ਼ਖਸ ਹੈ ਜੋ ਸਹੀ ਰਾਹ ਵਿਖਾ ਸਕੇ। ਲੋਕਾਂ ਨੇ ਕਾਸਿਮ ਬਾਬਾ ਦੀ ਝੌਂਪੜੀ ਵੱਲ ਇਸ਼ਾਰਾ ਕੀਤਾ। ਕਾਸਿਮ ਬਾਬਾ ਨਾਲ ਮੁਲਾਕਾਤ। ਜਦੋਂ ਤਿੰਨੇ ਕਾਸਿਮ ਬਾਬਾ ਦੀ ਝੌਂਪੜੀ ਤੇ ਪਹੁੰਚੇ, ਉਹਨਾਂ ਨੇ ਵੇਖਿਆ ਕਿ ਇੱਕ ਸਧਾਰਨ ਕੱਪੜਿਆਂ ਵਿੱਚ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਦਰਖਤ ਦੀ ਛਾਂ ਹੇਠ ਬੈਠਾ ਸੀ।
ਉਸ ਦੀਆਂ ਅੱਖਾਂ ਬੰਦ ਸਨ, ਪਰ ਚਿਹਰੇ ਤੇ ਨੂਰ ਸੀ।
ਤਿੰਨਾਂ ਨੇ ਸਤਿਕਾਰ ਨਾਲ ਮੱਥਾ ਟੇਕਿਆ। ਕਾਸਿਮ ਬਾਬਾ ਨੇ ਅੱਖਾਂ ਖੋਲ੍ਹੀਆਂ ਅਤੇ ਮੁਸਕਰਾਉਂਦੇ ਹੋਏ ਕਿਹਾ, "ਆਓ ਪੁੱਤਰੋ, ਤੁਸੀਂ ਅਜੇ ਆਏ ਨਹੀਂ ਸੀ, ਪਰ ਮੈਨੂੰ ਤੁਹਾਡੇ ਆਉਣ ਦਾ ਅਹਿਸਾਸ ਪਹਿਲਾਂ ਹੀ ਹੋ ਗਿਆ ਸੀ।" ਤਿੰਨੇ ਹੈਰਾਨ ਹੋਏ। ਬਾਬਾ ਨੇ ਕਿਹਾ, "ਤੁਸੀਂ ਵੱਖਰੇ ਰਾਹ ਤੋਂ ਆਏ ਹੋ, ਪਰ ਮੰਜ਼ਿਲ ਇੱਕੋ ਹੈ, ਸਾਰੇ ਸੰਸਾਰ ਦੇ ਮਾਲਕ ਵੱਲ ਵਾਪਸੀ। ਪਰ ਹਰ ਖੋਜ ਕੁਰਬਾਨੀ ਮੰਗਦੀ ਹੈ।" ਕਾਸਿਮ ਬਾਬਾ ਨੇ ਅਮੀਰ ਵੱਲ ਵੇਖ ਕੇ ਕਿਹਾ, "ਤੂੰ ਧਨਵਾਨ ਹੈ, ਪਰ ਤੇਰਾ ਦਿਲ ਗਰੀਬ ਹੈ। ਕੀ ਤੂੰ ਉਸ ਹੱਥ ਨੂੰ ਵੇਖਿਆ ਜੋ ਦਿੰਦਾ ਹੈ ਪਰ ਮੰਗਦਾ ਨਹੀਂ?" ਅਮੀਰ ਨੇ ਕਿਹਾ, "ਬਾਬਾ, ਮੈਂ ਬਹੁਤ ਕੁਝ ਕਮਾਇਆ, ਪਰ ਸਕੂਨ ਨਹੀਂ ਮਿਲਿਆ।" ਬਾਬਾ ਨੇ ਕਿਹਾ, "ਦੌਲਤ ਵਿੱਚ ਬਰਕਤ ਉਦੋਂ ਆਉਂਦੀ ਹੈ ਜਦੋਂ ਉਹ ਸੇਵਾ ਲਈ ਵਰਤੀ ਜਾਵੇ।" ਅਗਲੇ ਦਿਨ ਬਾਬਾ ਅਮੀਰ ਨੂੰ ਨਗਰੀ ਦੀ ਸਭ ਤੋਂ ਗਰੀਬ ਬਸਤੀ ਵਿੱਚ ਲੈ ਗਏ। ਉੱਥੇ ਟੁੱਟੀਆਂ ਝੌਂਪੜੀਆਂ ਅਤੇ ਭੁੱਖੇ ਲੋਕ ਸਨ। ਬਾਬਾ ਨੇ ਕਿਹਾ, "ਜਾ, ਆਪਣੀ ਦੌਲਤ ਵੰਡ, ਪਰ ਨਾ ਨਾਮ ਦੱਸੀਂ, ਨਾ ਸਵਾਲ ਸੁਣੀਂ। ਸਿਰਫ ਕਹੀਂ ਕਿ ਮਾਲਕ ਦਾ ਹੁਕਮ ਹੈ।"
ਅਮੀਰ ਨੇ ਚੁੱਪਚਾਪ ਸੋਨੇ ਚਾਂਦੀ ਦੇ ਸਿੱਕੇ ਅਤੇ ਖਾਣ ਪੀਣ ਦੀਆਂ ਚੀਜ਼ਾਂ ਵੰਡੀਆਂ। ਵਾਪਸ ਆ ਕੇ ਉਸਨੇ ਕਿਹਾ, "ਬਾਬਾ, ਅੱਜ ਮੈਨੂੰ ਦੌਲਤ ਦਾ ਅਸਲੀ ਅਰਥ ਸਮਝ ਆਇਆ। ਇਹ ਅਮਾਨਤ ਹੈ, ਮਲਕੀਅਤ ਨਹੀਂ।" ਬਾਬਾ ਨੇ ਮੁਸਕਰਾ ਕੇ ਕਿਹਾ, "ਹੁਣ ਤੂੰ ਬਰਕਤ ਦੀ ਹਕੀਕਤ ਸਮਝ ਗਿਆ।" ਸ਼ੇਰ ਦੀ ਪ੍ਰੀਖਿਆ। ਅਗਲੇ ਦਿਨ ਬਾਬਾ ਨੇ ਸ਼ੇਰ ਨੂੰ ਕਿਹਾ, "ਤੂੰ ਬਾਹਰੀ ਦੁਸ਼ਮਣਾਂ ਨੂੰ ਹਰਾਇਆ, ਪਰ ਅੰਦਰੂਨੀ ਨਫਸ ਤੋਂ ਹਾਰ ਗਿਆ। ਕੀ ਤੂੰ ਹੁਣ ਮਨ ਨੂੰ ਕਾਬੂ ਕਰਨ ਲਈ ਤਿਆਰ ਹੈ?" ਸ਼ੇਰ ਨੇ ਕਿਹਾ, "ਮੈਂ ਕਈਆਂ ਨੂੰ ਚੋਟ ਪਹੁੰਚਾਈ।
ਹੁਣ ਮੁਆਫੀ ਦਾ ਰਾਹ ਚਾਹੁੰਦਾ। ਬਾਬਾ ਨੇ ਕਿਹਾ, ਮੁਆਫੀ ਦਾ ਰਾਹ ਹੰਝੂਆਂ ਨਾਲ ਖੁੱਲ੍ਹਦਾ ਹੈ।
ਬਾਬਾ ਨੇ ਸ਼ੇਰ ਨੂੰ ਇੱਕ ਉਜੜੇ ਕਿਲੇ ਵਿੱਚ ਭੇਜਿਆ, ਜਿੱਥੇ ਉਸਨੇ ਪੁਰਾਣੀ ਜੰਗ ਵਿੱਚ ਇੱਕ ਫਕੀਰ ਨੂੰ ਜ਼ਖਮੀ ਕੀਤਾ ਸੀ। ਉੱਥੇ ਸ਼ੇਰ ਨੂੰ ਉਹ ਬਜ਼ੁਰਗ ਮਿਲਿਆ ਜਿਸ ਨੇ ਕਿਹਾ, "ਮੈਂ ਹਰ ਰੋਜ਼ ਦੁਆ ਕਰਦਾ ਸੀ ਕਿ ਮੇਰਾ ਜ਼ਾਲਮ ਵਾਪਸ ਆਵੇ ਤਾਂ ਜੋ ਮੈਂ ਉਸ ਨੂੰ ਮੁਆਫ ਕਰ ਸਕਾਂ।" ਸ਼ੇਰ ਨੇ ਰੋਂਦੇ ਹੋਏ ਮੁਆਫੀ ਮੰਗੀ। ਵਾਪਸ ਆ ਕੇ ਉਸਨੇ ਆਪਣੀ ਤਲਵਾਰ ਬਾਬਾ ਦੇ ਕਦਮਾਂ ਵਿੱਚ ਰੱਖ ਦਿੱਤੀ ਅਤੇ ਕਿਹਾ, "ਹੁਣ ਇਹ ਰੱਬ ਦੀ ਅਮਾਨਤ ਹੈ।" ਬਾਬਾ ਨੇ ਕਿਹਾ, "ਤੂੰ ਹੁਣ ਸੱਚਾ ਸਿਪਾਹੀ ਬਣ ਗਿਆ।" ਸਾਦਕ ਦੀ ਪ੍ਰੀਖਿਆ। ਅੰਤ ਵਿੱਚ ਬਾਬਾ ਨੇ ਸਾਦਕ ਵੱਲ ਵੇਖਿਆ ਤੇ ਕਿਹਾ, "ਤੇਰਾ ਦਿਲ ਸਾਫ਼ ਹੈ, ਪਰ ਸਵਾਲ ਗੰਭੀਰ ਹੈ। ਤੂੰ ਰੱਬ ਨੂੰ ਸਮਝਣਾ ਚਾਹੁੰਦਾ ਹੈ?" ਸਾਦਕ ਨੇ ਸਿਰ ਹਿਲਾਇਆ। ਬਾਬਾ ਨੇ ਉਸ ਨੂੰ ਇੱਕ ਖਾਲੀ ਕਿਤਾਬ ਦਿੱਤੀ ਅਤੇ ਕਿਹਾ, "ਇਸ ਨੂੰ ਹਰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਖੋਲ੍ਹ ਅਤੇ ਰਾਤ ਨੂੰ ਚੰਦ ਦੀ ਰੌਸ਼ਨੀ ਵਿੱਚ ਬੰਦ ਕਰ। ਇਹ ਤੈਨੂੰ ਤੇਰਾ ਅਸਲੀ ਚਿਹਰਾ ਵਿਖਾਵੇਗੀ।" ਸਾਦਕ ਨੇ ਅਜਿਹਾ ਹੀ ਕੀਤਾ। ਪਹਿਲੇ ਦਿਨ ਕੁਝ ਸਮਝ ਨਾ ਆਇਆ, ਪਰ ਹੌਲੀ-ਹੌਲੀ ਉਸ ਦੇ ਦਿਲ ਵਿੱਚ ਰੱਬ ਦੀ ਝਲਕ ਮਿਲਣ ਲੱਗੀ। ਸੱਤਵੇਂ ਦਿਨ ਉਸਨੇ ਕਿਹਾ, "ਬਾਬਾ, ਹੁਣ ਮੈਨੂੰ ਰੱਬ ਹਰ ਸਾਹ, ਹਰ ਦਰਖਤ, ਹਰ ਇਨਸਾਨ ਵਿੱਚ ਦਿਸਦਾ ਹੈ।" ਬਾਬਾ ਨੇ ਕਿਹਾ, "ਹੁਣ ਤੂੰ ਉਸ ਨੂੰ ਵੇਖ ਰਿਹਾ ਜੋ ਤੇਰੇ ਅੰਦਰ ਸੀ।" ਅੰਤਿਮ ਸਬਕ। ਤਿੰਨੇ ਮੁਸਾਫਰ ਬਦਲ ਚੁੱਕੇ ਸਨ। ਅਮੀਰ ਨੇ ਆਪਣੀ ਦੌਲਤ ਸੇਵਾ ਲਈ ਵਰਤੀ ਅਤੇ ਬਾਬਾ ਅਮੀਰ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਸ਼ੇਰ ਨੇ ਤਲਵਾਰ ਛੱਡ ਕੇ ਅਮਨ ਦਾ ਪੈਗਾਮ ਫੈਲਾਇਆ। ਸਾਦਕ ਨੇ ਲੋਕਾਂ ਨੂੰ ਦਿਲ ਦੀ ਕਿਤਾਬ ਪੜ੍ਹਨਾ ਸਿਖਾਇਆ।
ਕਾਸਿਮ ਬਾਬਾ ਨੇ ਉਹਨਾਂ ਨੂੰ ਆਖਰੀ ਵਾਰ ਕਿਹਾ,
"ਹੁਣ ਵਾਪਸ ਜਾਓ ਅਤੇ ਨੂਰ ਫੈਲਾਓ।" ਜਦੋਂ ਤਿੰਨੇ ਕੁਝ ਸਮੇਂ ਬਾਅਦ ਵਾਪਸ ਆਏ ਤਾਂ ਝੌਂਪੜੀ ਸੁੰਨੀ ਸੀ। ਇੱਕ ਤਖਤੀ ਤੇ ਲਿਖਿਆ ਸੀ, "ਮੈਂ ਉਸ ਸਫ਼ਰ ਤੇ ਚਲਾ ਗਿਆ ਜਿੱਥੇ ਹਰ ਰਾਹ ਰੱਬ ਵੱਲ ਜਾਂਦਾ ਹੈ। ਮੇਰੇ ਲਫ਼ਜ਼ਾਂ ਨੂੰ ਦਿਲੋਂ ਪੜ੍ਹੋ। ਮੈਂ ਹਰ ਰੋਜ਼ ਮਿਲਾਂਗਾ। ਦੌਲਤ। ਅਸਲੀ ਬਰਕਤ ਉਦੋਂ ਮਿਲਦੀ ਹੈ ਜਦੋਂ ਦੌਲਤ ਸੇਵਾ ਅਤੇ ਪਿਆਰ ਲਈ ਵਰਤੀ ਜਾਵੇ। ਤਾਕਤ। ਅਸਲੀ ਵੀਰਤਾ ਮੁਆਫੀ ਅਤੇ ਅਮਨ ਫੈਲਾਉਣ ਵਿੱਚ ਹੈ, ਨਾ ਕਿ ਬਦਲੇ ਵਿੱਚ।
ਇਲਮ, ਸੱਚਾ ਗਿਆਨ ਉਹ ਹੈ ਜੋ ਤੁਹਾਨੂੰ ਤੁਹਾਡੀ ਅਸਲੀਅਤ ਅਤੇ ਰੱਬ ਨਾਲ ਜੋੜੇ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨਾ। ਧੰਨਵਾਦ।